ਜਿਹੜੇ ਅੰਦਰ ਪਏ ਤੇ ਉਹ ਵੀ ਖਾ ਲੈਣੇ ਤੇ। ਫੇਰ ਮੈਨੂੰ ਵੀ ਛਤਰੀ ਲਿਆਉਣ ਦੇ। ਚੱਲ। ਆਹ ਵੀ ਤੋੜਤੀ ਤੁਸੀਂ।
ਮੈਂ ਤਾਂ ਲੈਂਦੀ ਹੋਣੀ, ਪਹਿਲੀ ਗੱਲ ਮੈਂ ਤਾਂ ਆਈ ਹੈ। ਮੈਂ ਨਵੀਂ ਆਈ ਆ ਵਾਈਟ ਕਲਰ ਦੀ, ਉਹਦੇ ਪਰ ਮਗਰਮੱਛ।
ਇਹ ਚੱਕਰ ਪੈ ਗਿਆ ਜੀ, ਇਹ ਤੁਸੀਂ ਸੋਚਦੇ ਹੋਣੇ ਵੀ ਕਿੱਧਰੋਂ ਤੁਰ ਪਏ ਛਤਰੀਆਂ ਲੈ ਕੇ। ਆਪਣੇ ਵੀ ਸਿਰ ਪਰ ਛਤਰੀ ਆ। ਇਹ ਕਹਿੰਦੀ ਮੀਂਹ ਪੈਂਦੇ 'ਚ ਅਮਰੂਦ ਖਾਣੇ ਆ। ਉਹ ਛਤਰੀ ਫਸ ਗਈ ਭਾਈ। ਹੌਲੀ ਤਿਲਕ ਨਾ ਜਾਈਂ, ਗਿੱਲਾ ਬਹੁਤ ਆ। ਇੱਧਰ ਨੂੰ ਰਹਿ ਤਾਂ ਸੁੱਕੇ ਚ ਨੂੰ, ਗਿੱਲੇ ਚ ਨੂੰ ਜਾਨੀ ਆ। ਕਿਹੜੇ ਅਮਰੂਦ ਤੇ ਜਾਣਾ? ਕਿਹੜੇ ਤੇ? ਖਾਲ ਵਾਲੇ ਤੇ? ਇੱਕ ਅਮਰੂਦ ਤਾਂ ਅਸੀਂ ਕਰਤਾ ਖਾਲੀ ਖਾ ਖਾ ਕੇ, ਆਹ ਵਾਲਾ। ਇਹਦਾ ਹੋ ਗਿਆ ਖਾਲੀ। ਇੱਕ ਅਮਰੂਦ ਇਹ ਤੋਂ ਪਹਿਲਾਂ ਖਾਲੀ ਕਰਤਾ ਆਹ। ਆਹ ਵਾਲਾ ਦੋ ਅਮਰੂਦ ਖਾ ਗਏ ਅਸੀਂ। ਹੁਣ ਵਾਰੀ ਆ ਗਈ ਤੀਜੇ ਅਮਰੂਦ ਦੀ। ਹੈਂ? ਆ ਫਿਰ ਇਹਦੀ ਗੱਲ ਕਰਦਾ ਵੀ ਤੀਜੇ ਅਮਰੂਦ ਦੀ ਵਾਰੀ ਆ ਗਈ। ਏਦਾਂ ਪਾਣੀ ਕੱਢ ਦਈਦਾ, ਫਿਰ ਪਾਣੀ ਨਹੀਂ ਖੜਦਾ ਹੁੰਦਾ। ਦੇਖੋ, ਚੱਲ ਪਈ ਮੋਟਰ। ਇੱਕ ਮਿੰਟ ਪੁੱਤ, ਆਉਣਾ, ਆਉਣਾ। ਕਿੱਧਰੋਂ ਦੇਖ ਹੋਣਗੇ? ਤੂੰ ਡਿੱਗ ਨਾ ਪਈਂ। ਨੂਰ, ਇੱਕ ਅੱਧਾ ਤੋੜ ਲਾ, ਉਹਦੇ ਉੱਪਰ ਆ ਲੱਗਿਆ ਹੋਇਆ। ਇੱਧਰ ਆ ਉੱਪਰ, ਇਹਦੇ ਗਾਹਾਂ। ਇਹ ਉਰੇ ਆ, ਉਰੇ, ਉਰੇ, ਆ ਦੇ, ਆ ਦੇ, ਆ ਦੇ। ਆ ਦੇ। ਆਹਾ। ਦੇਖ ਲੈਣ ਦੱਬ ਦੁੱਬ ਕੇ। ਪੱਕਾ? ਥੱਲੇ ਵੀ ਦੇਖ ਲਈਦਾ, ਕੱਚੀ ਮੌਸਮ ਆ। ਤੇ ਕਾ ਇੱਧਰ ਆ ਜਾ। ਆ ਜਾ ਹੁਣ ਪੁੱਤਰੀ, ਆ ਜਾ।
ਦੋ ਲੱਭੇ ਨੇ ਮੈਨੂੰ।
ਤੇ ਜ਼ਿਆਦਾ ਕੋਈ ਬਾਲਟੀ ਭਾਂਡਾ ਲਿਆਉਂਦੀ ਕੁਛ।
ਆ ਦੇਖੋ, ਅੱਡੇ ਮਿਲ ਗਏ।
ਆਹੋ, ਇਹਨਾਂ ਰੱਖ ਦੇ ਇੱਥੇ।
ਰੁਕੋ, ਹੋਰ ਕਿੱਥੇ ਆ? ਇਹਨਾਂ ਨਾਲ ਇੱਥੇ ਮੇਰੇ ਪੈਰ ਲੱਗੇ ਹੋਏ ਨੇ ਨਾ।
ਘਰੇ ਜਾ ਕੇ ਧੋ ਲਾਂਗੇ, ਕੋਈ ਨਾ, ਰੱਖ ਦੇ ਇੱਥੇ।
ਰੁੜ ਜਾਣੇ ਬਸ।
ਤੂੰ ਰੱਖਦਾ ਸੀ ਚੌਰਸ ਲੋਟ ਰੱਖਦਾ, ਤੂੰ ਗੋਲ ਲੋਟ ਰੱਖਦੀ ਕਾਹਤੇ ਆ? ਆਹ ਦੇ ਜਿਵੇਂ ਆ ਖੜਾ ਉਵੇਂ ਰੱਖ, ਪੁੱਠਾ ਰੱਖਦਾ ਤੇ ਹਾਂ। ਇਹ ਨੂਰ ਉਰੇ ਆ, ਉਰੇ, ਉਰੇ, ਆ ਦੇ, ਆ ਦੇ।
ਕਿੱਥੇ?
ਇਹ ਉਰੇ, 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 ਜਿੱਥੋਂ ਟਾਹਣੀ ਟੁੱਟੀ ਹੋਈ ਆ।
ਸਾਈਡ ਹੋ ਫਿਰ ਪਹਿਲਾਂ।
ਜਿੱਥੋਂ ਟਾਹਣੀ ਟੁੱਟੀ ਹੋਈ ਹੈ, ਜਿੱਥੋਂ ਟਾਹਣੀ ਉੱਪਰ, ਉੱਪਰ, ਜਿੱਥੋਂ ਟਾਹਣੀ ਟੁੱਟੀ ਹੋਈ ਹੈ, ਕਹੀ ਜਾਂਦਾ ਉੱਪਰ, ਹਾਂ, ਉਹਦੇ, ਹਾਂ। ਆਹ ਦੇ ਪੱਕਾ ਜਿਹਾ ਵਿੱਚ ਨੂੰ, ਆਹ ਦੇ, ਆਹ ਦੇ, ਆਹ ਦੇ। ਪੀਲਾ ਇਹ।
ਕਿਹੜਾ?
ਦੱਬ ਕੇ ਦੇਖ।
ਆਹ ਪੱਕਾ ਤਾਂ ਰੀਅਲ ਪੱਕਾ।
ਜਮਾਂ ਦੀ ਪੱਕੇ 'ਚ ਪੱਕ ਕੇ ਸੁੰਡੀਆਂ ਪੈ ਜਾਂਦੀਆਂ ਨੇ ਇਹਨਾਂ 'ਚ। ਉਹਦਾ ਟੁੱਟ ਗਿਆ, ਰਹਿਣ ਦੇ।
ਛੋਟਾ ਲੈ ਲਾ ਬਸ, ਦੋ ਬਹੁਤ।
ਥੋੜਾ ਜਿਹਾ ਕੱਚਾ ਹੀ ਤੋੜੇ। ਇੱਕ ਮਿੰਟ।
ਛੋਟੇ ਤੇ ਦੇਖਣਾ ਸੀ ਮੈਂ। ਛੋਟੇ ਤੋਂ ਖਾਉਂਗੇ, ਛੋਟੇ ਅਮਰੂਦ ਪੱਕੇ ਖਾਉਂਗੇ ਤੁਸੀਂ।
ਚਲੋ ਵਧੀਆ, ਘੱਟ ਖਾਊਗੀ ਵੀ ਇਹ ਚੁਗਣਗੇ ਨਹੀਂ।
ਕਿਹੜਾ ਖਾਗਾ?
ਰਹਿਣ ਦੇ ਬਸ, ਬਹੁਤ ਆ ਹੁਣ ਦੋ।
ਛੋਟੇ
ਨੂਰ, ਇਹਦੇ ਤੇ ਕਿੱਥੇ ਆ ਛੋਟੇ ਤੇ? ਇੱਕ ਅੱਧਾ ਨੂੰ ਪੱਕ ਲੈਣ ਦੇ।
ਪੱਕ ਗਏ, ਪੱਕ ਗਏ ਹੋਵਾਂਗੇ ਕੰਨੇ।
ਕਿੱਥੇ ਪੱਕੇ ਆ ਪੁੱਤ?
ਕਹਿੰਦੇ ਮੈਂ ਮੰਨ ਚੱਲੀ ਹੈਗੀ। ਇੱਕ ਤਾਂ ਲੱਭੂ।
ਨਹੀਂ ਨੂਰ, ਗਿੱਲਾ ਹੈ।
ਚਲੋ ਚਲੋ ਚਲੋ।
ਚੱਲ ਤੁਰ। ਮੈਂ ਆਇਆ ਇਹਦੇ ਨਾਲ ਤਾਂ ਕਰਕੇ ਵੀ ਇੱਥੇ ਕੁੱਤੇ ਬਹੁਤ ਫਿਰਦੇ ਤੇ। ਗਿੱਲਾ ਦੇਖ ਲਓ ਕਿੰਨਾ ਮੀਂਹ, ਗਿੱਲਾ ਹੀ ਗਿੱਲਾ ਹੋਇਆ ਪਿਆ, ਗਿੱਲਾ ਹੀ ਗਿੱਲਾ। ਕੱਲ੍ਹ ਨੂੰ ਬਣੂਗਾ
ਸਾਗ।
ਸਾਗ ਏ ਸਾਗ, ਘਰ ਦਾ ਸਾਗ।
ਪਾਪਾ, ਛੱਲੀਆਂ।
ਛੱਲੀਆਂ ਹਲੇ ਨਹੀਂ ਹੋਈਆਂ, ਛੱਲੀਆਂ ਹੋ ਜਾਣਗੀਆਂ।
ਉਹ ਦੇਖੋ।
ਨਹੀਂ
ਚਲੋ, ਇੱਕ ਦਿਨ ਉਦਣ ਦੀ ਗਈ ਹੋਣੀ ਛੱਲੀ।
ਨਹੀਂ, ਉੱਦਣ ਵੀ ਨਹੀਂ ਤੀ।
ਉਹ ਥੋੜੀ ਇੱਕ ਛੱਲੀ ਆ ਉਦਣ ਦੀ ਉਹ ਪੱਕੀ ਪਈ ਆ।
ਉਹ ਦੇਖੋ ਆਪਣੀਆਂ ਛੱਲੀਆਂ ਹੈਂ।
ਉਹ ਇੱਕ ਛੱਲੀ ਉਦਣ ਦੀ ਉਹ ਪੱਕੀ ਪਈ ਆ ਉਹ।
ਸਾਗ ਦੇਖੋ ਸਾਗ।
ਆ ਜਾਓ।
ਕੀ ਆ ਜੋ
ਅੰਦਰ ਨਹੀਂ ਆਉਣਾ?
ਆਉਣਾ, ਪਹਿਲਾਂ ਅੰਦਰ ਤਾਂ ਵੜਾਂ।
ਲੈ ਛਤਰੀ ਲੈ ਲਾ। ਮੈਂ ਤਾਂ ਫੇਰ
ਨਹੀਂ, ਆ ਹੈਗੀ ਆ ਮੇਰੇ ਕੋਲ ਮੇਰੀ ਹੈਗੀ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਵੀ, ਬਸ ਛੱਡ ਦੇ।
ਰੱਖੋ ਜੋ।
ਮੈਨੂੰ ਮੇਰਾ ਗਲਾਸ ਚੱਕ ਲੈਣ ਦੇ। ਹੁਣ ਐਂ ਕਰ,
ਇਹਨਾਂ ਨੂੰ ਪਹਿਲਾਂ ਧੋਣਾ ਹੈ।
ਨਾਲੇ ਅਮਰੂਦ ਲੈ ਜਾ, ਚਾਹੇ ਉੱਥੇ ਪਿੱਛੇ ਟੂਟੀ ਤੇ ਧੋ ਲਾ। ਦੇਖ, ਮੂਹਰੀਆਂ ਚੜਾ ਕੇ ਪੈਰ ਧੋ ਆਪਦੇ।
ਨਾ ਅੰਦਰ। ਛਤਰੀ ਨਾਲ ਨਾਲ ਕਿੱਥੇ
ਮੀਂਹ ਦੱਸਿਆ ਦੋ ਤਿੰਨ ਦਿਨ ਕਾਫੀ।
ਪਰ ਉਹ ਕੱਟ ਗਿਆ। ਦੇਖੋ, ਛਤਰੀ ਫੜਨ ਦਾ ਤਰੀਕਾ ਦੇਖ।
ਟੁੱਟ ਜੂ।
ਇੱਕ ਮਿੰਟ ਬਾਅਦ।
ਨੂੰ ਟੁੱਟ ਜੂ ਪੁੱਤ।
ਫੜੀ ਤੇ ਹੁੰਦੀ।